ਅ ਅੱਜ ਅੰਮ੍ਰਿਤਸਰ ਥਾਤੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਕਾਮਯਾਬੀ ਮਿਲੀ ਆ ਅ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਦਾ ਸੁਤਿੰਦਰ ਸਿੰਘ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਦਾ ਚਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਜਨਾਲਾ ਦੀ ਰੈਨਵਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਸਐਚਓ ਅਜਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦਿਆਂ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲ ਜਿਹੜੀ ਆ 5 ਕਿਲੋ ਹਿਰੋਇਨ ਤੇ ਇੱਕ 32 ਬੂਰ ਦਾ ਰਵਾਲਵਰ ਤੇ ਪੰਜ ਜਿੰਦਾ ਰਾਉਂ ਜਿਹੜੇ ਹੈਗੇ ਆ ਉਹ ਬਰਾਂਦ ਕੀਤੇ ਆ ਜੀ ਤੇ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵੀ ਜਿਹੜੇ ਤਿੰਨ ਬੰਦੇ ਹੈਗੇ ਆ ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਪੂਰਾ ਇਹ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ ਇਹ ਦੂਜਾ ਹੈਗਾ ਸੱਜਣ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਬਾਦ ਇਹ ਜ਼ਿਲ੍ਹਾ ਫਰੀਦ ਫਰੀਦਪੁਰ ਦਾ ਰਹਿਣ ਵਾਲਾ ਜੀ ਇਹ ਤੀਜਾ ਬੰਦਾ ਹੈਗਾ ਬਿੱਲੀਅਨ ਪੁੱਤਰ ਮੱਦੀ ਮਸੀ ਵਾਸੀ ਜੋੜੀਅਨ ਖੁਰਦ ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ ਇਹ ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ 5 ਕਿਲੋ ਫਿਰਵਨ ਤੇ ਇੱਕ ਬੱਤੀਪੋਰ ਦਾ ਜਿਹੜਾ ਹੈਗਾ ਰਵਲਵਰ ਤੇ 5 ਜਿੰਦਾ ਰਾਉਂ ਜਿਹੜੇ ਹੈਗੇ ਬਰਾਮਦ ਕੀਤੇ ਆ ਜਿਹੜਾ ਕਿ ਅੰਮ੍ਰਿਤਸਰ ਦੇ ਹਤੀਪੁਰ ਦੀ ਬੜੀ ਵੱਡੀ ਕਾਮਯਾਬੀ ਹੈ ਜੋ ਇੱਕ ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮਹਿੰਮ ਚਲਾਈ ਜਾ ਰਹੀ ਸੀਗੀ ਉਹਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਜੀ ਦਿੱਲੀ ਦੀ ਕਿੱਥੇ ਕਰਨ ਜਾ ਰਹੇ ਸੀ ਦਿੱਲੀ ਦੀ ਕਰਨ ਜਾ ਰਹੇ ਸੀ ਜਾਂ ਕਿੱਥੇ ਜਾ ਰਹੇ ਸੀ ਇਹਦੇ ਵਿੱਚ ਇਹ ਹੁਣ ਜਿਹੜੀ ਪ੍ਰੇਮੀ ਨੇ ਪੁੱਛ ਕੇ ਚਾਇਆ ਹੈਗਾ ਇਹ ਜਿਹੜੇ ਤਿੰਨੇ ਬੰਦੇ ਹੈਗੇ ਆ ਇਹ ਬਾਲ ਜਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੈ ਅਸੀਂ ਚੈੱਕ ਕੀਤਾ ਹੈਗਾ ਇਹਨਾਂ ਦੇ ਕੋਈ ਮੁਕਤਮਾ ਦਰਜ ਨਹੀਂ ਹੈਗਾ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਹਨੂੰ ਦੇਣ ਜਾਣਾ ਸੀਗਾ ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੋ ਚੱਲ ਰਿਹਾ ਜੀ ਅਜਨਾਲਾ ਏਰੀਆ ਬਾਰਡਰ ਤੇ ਬਿਲਕੁਲ ਨਾਲ ਲੱਗਦਾ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਜਿਹੜਾ ਉਹ ਤੋਂ ਹੈਰਨ ਭੇਜਦੇ ਆ ਬਿਲਕੁਲ ਜੀ ਬਿਲਕੁਲ ਜਿਹੜੀ ਇਹ ਹੈਰਨ ਜਿਹੜੀ ਹੈਗੀ ਆ ਇਹ ਅਜਨਾਲਾ ਬਾਰਡਰ ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਰੋਂ ਹੀ ਹੈਰਨ ਆਈ ਹੈਗੀ ਆ ਜੋ ਪ੍ਰਿੰਲੀ ਪੁਸ਼ਕਿਸ ਦੇ ਵਿੱਚ ਆਇਆ ਹੈਗਾ ਜੀ ਤੇ ਇਹ ਖਾਸ ਕਰਕੇ ਜਿਹੜਾ ਵਿਅਕਤੀ ਭੱਜਾ ਉਹ ਕੌਣ ਹੈ ਉਹ ਜਿਹੜਾ ਹੈਗਾ ਉਹਦਾ ਜੀ ਨਾਮ ਹਰਪਾਲ ਸਿੰਘ ਹਰਪਾਲ ਸਿੰਘ ਸਨ ਆਫ ਸਰੇਂਦਰ ਸਿੰਘ ਹਰਪਾਲ ਸਿੰਘ ਤੇ ਸ੍ਰਿੰਦਰ ਸਿੰਘ ਜਿਹੜੇ ਹੈਗੇ ਆ ਇਹ ਚਾਚੇ ਆਪਸ ਵਿੱਚ ਭਰਾ ਨੇ ਜੀ ਇਹ ਸਾਹਮਣੇ ਬੈਠ ਕੇ ਬੋਲਦੇ ਇਹ ਜਿਹੜੇ ਦੋਨੋਂ ਭਰਾ ਹੈਗੇ ਆ ਇਹ ਚਾਚੇ ਤਾਏ ਦੇ ਪੁੱਤ ਨੇ ਆਪਸ ਦੇ ਵਿੱਚ ਤੇ ਇਹ ਇਹ ਦੋ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ ਦਾ ਟਾਈਮ ਸੀਗਾ ਜੀ ਮੋਬਾਈਲ ਮਿਲੇ ਕੋਈ ਨਾ ਜੀ ਮੋਬਾਈਲ ਮਿਲੇ ਜੀ ਲੱਗਦਾ ਮੋਬਾਈਲ ਤੋਂ ਕੋਈ ਕੰਟੈਕਟ ਨਿਕਲ ਜਾ ਬਿਲਕੁਲ ਜੀ ਅਸੀਂ ਇਹ ਆਪਣੇ ਜਿਹੜਾ ਡਾਟਾ ਐਨਲਿਸਿਸ ਜਿਹੜਾ ਐਫਐਸਐਲ ਤੋਂ ਅਸੀਂ ਕਰਾਵਾਂਗੇ ਵੀ ਇਹਨਾਂ ਦੇ ਕਿਹਨਾ ਕਿਹਨਾ ਲਿੰਕ ਹੈਗੇ ਆ ਔਰ ਬੈਕਵਰਡ ਤੇ ਫਾਰਵਰਡ ਜਿਹੜੀਆਂ ਜਿੰਨੀਆਂ ਲਿੰਕੇਜ ਹੈਗੇ ਆ ਉਹ ਅਸੀਂ ਸਾਰੇ ਕਢਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਸੀਂ ਲਿਆਂਦੀ ਜਾਊ। ਜਿਹੜਾ ਵਿਕੀ ਡੇਰੀ ਬਾਬੀ ਨਾਨਕ ਦਾ ਉਹਦਾ ਫਿਰੋਜ਼ਪੁਰ ਤੇ ਖੇਲ ਕਰਨ ਵਾਲਿਆਂ ਦੇ ਨਾਲ ਇਹ ਕਿਵੇਂ ਬਣਿਆ ਇਹ ਇਹ ਸਾਰਾ ਇਹ ਸਾਰਾ ਕੁਝ ਤੁਹਾਨੂੰ ਦੱਸਿਆ ਨਾ ਜੀ ਇਹ ਅਜੇ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈਗੀ ਆ ਮੁਕਦਮਾ ਦਾਜ ਕਰਕੇ ਰਿਕਵਰੀ ਕੀਤੀ ਹੈਗੀ ਆ ਇਹ ਸਾਰਾ ਕੁਝ ਪੁੱਛਗਿੱਛ ਇਹੀ ਆਊਗਾ ਤੇ ਗਾਂ ਜਿਹੜੀ ਫਰਦਰ ਜੋ ਵੀ ਕਿਸੇ ਕਿਸਮ ਦੀ ਜੇ ਕੋਈ ਹੋਰ ਰਿਕਵਰੀ ਹੋਊਗੀ ਉਹ ਤੁਹਾਨੂੰ ਸਾਂਝੀ ਕੀਤੀ ਜਾਊ। ਇਹਦੇ 10 ਤੱਕ ਪਹਿਲਾ ਚੱਕਰ ਇਹਨਾਂ ਦਾ ਬਾਰਡਰ ਰੂਕ ਜਾਂ ਪਹਿਲਾ ਚੱਕਰ ਲੱਗਦੀ ਸੀ। ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਇਹ ਅਜੇ ਦਸ ਤੱਕ ਪੁੱਛਗ ਅੱਜ ਕੋਰਟ ਚ ਪੇਸ਼ ਕਰਕੇ ਰਿਮਾਨ ਲੈ ਕੇ ਪੁੱਛ ਕੇ ਚਰਾਂਗੇ। ਨਸ਼ੇ ਦੀ ਆਦੀ ਹੈ ਜੀ? ਨਹੀਂ ਨਸ਼ੇ ਦੀ ਨਹੀਂ ਆਦੀ ਹੈਗੀ। ਸਰ ਕਿੰਨਾ ਪੜੇਗੀ ਜੀ? ਇਹ ਖੇਤੀਬਾੜੀ ਕਰਦਾ ਹੈ ਘਾਟੀ ਪੜੇ ਲਿਖਿਆ ਦਸਵੀਂ ਤੋਂ ਘੱਟ ਘੱਟ ਪਾਸ ਨਹੀਂ ਜੀ ਇਹ। ਅਜੇ ਸਰ ਜਿਹੜਾ ਪਿਛਲੇ ਦਿਨ ਹੀ ਮਜੀਠੇ ਦੇ ਵਿੱਚ ਹੋਇਆ ਬਲਾਸਟ ਹੈ ਕੀ ਕਿਹਾ ਜਾ ਰਿਹਾ ਕਿ ਗ੍ਰਨੇਡ ਹਮਲਾ ਉਹਦੇ ਵਿੱਚ ਦੋ ਪੁਲਿਸ ਵਾਲੇ ਵੀ ਜ਼ਖਮੀ ਹੋਇਆ ਕੀ ਹੈਗਾ ਇਹਦੇ ਵਿੱਚ? ਨਹੀਂ ਜੀ ਇਹਦੇ ਵਿੱਚ ਤਾਂ ਕੋਈ ਪੁਲਿਸ ਵਾਲਾ ਕੋਈ ਜ਼ਖਮੀ ਨਹੀਂ ਹੈਗਾ ਇਹਦੇ ਵਿੱਚ। ਠੀਕ ਹੈ ਜੀ। ਤੇ ਜਿਹੜਾ ਬਲਾਸਟ ਵਾਰ ਹੈ ਜਿਹੜੀ ਹੈਗੀ ਆ ਆਲਰੇਡੀ ਜਿਹੜਾ ਡੀਐਸਪੀ ਨੂੰ ਜੀਠਾ ਜਿਹੜੇ ਹੈਗੇ ਆ ਉਹ ਆਪਣੀ ਵਰਸਨ ਜਿਹੜਾ ਪ੍ਰੈਸ ਨੂੰ ਦੇ ਚੁੱਕੇ ਆ ਠੀਕ ਹੈ ਤੇ ਜਿਹੜੀ ਜ਼ਖਮੀ ਵਾਲੀ ਗੱਲ ਹੈਗੀ ਆ ਕੋਈ ਮੁਲਾਜ਼ਮ ਜ਼ਖਮੀ ਨਹੀਂ ਹੈਗੀ ਜੀ ਇਹ ਜਨਵਰੀ ਹਿਲਨੇ ਉਹ ਉਹਦੀ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਵੀ ਜਿਹਨੇ ਪੋਸਟ ਪਾਈ ਹੈ ਕਿਹਦੇ ਵੱਲੋਂ ਪਾਈ ਆ ਤੇ ਉਹ ਜਿਹੜੀ ਨੇ ਪੋਸਟ دی ਹੈਗੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਲੱਸ ਹੈਗਾ ਕਿ ਉਹਦਾ ਜਿਹੜਾ ਤੁਸੀਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਜੀ ਜਿਹੜੀ ਗੱਲ ਡੀਐਸਪੀ ਸਾਹਿਬ ਨੇ ਪਹਿਲਾ ਇਹ ਵਰਸ਼ਨ ਸੀਗਾ ਜਿਹੜਾ ਕਰਕਾ ਉਹ ਉਹੀ ਹੈਗੀ ਹੈ ਜੀ ਜਿਹੜਾ ਬਕਸੀਰ ਮਾਗਰ ਫੜਿਆ ਇਹਨਾਂ ਦੇ ਕੋਲੋਂ ਉਹ ਇਹਨਾਂ ਦਾ ਆਪਣਾ ਹੈ ਕਿ ਨਜਾਇਜ਼ੀ ਦਾ ਉਹ ਜਿਹੜੇ ਉਹ ਚੀਜ਼ ਵੈਰੀਫਾਈ ਕਰ ਰਹੇ ਆ ਜੀ ਇਹਨਾਂ ਦੇ ਕਹਿਣ ਵਾਂਗੂ ਜਿਹੜਾ ਕਹਿਣ ਦਾ ਮਤਲਬ ਇਹ ਆ ਵੀ ਸਾਡਾ ਇਹ ਜਿਹੜਾ ਲਾਇਸੈਂਸੀ ਹੈਗਾ ਪਰ ਇਹ ਲਾਇਸੈਂਸ ਮੌਕੇ ਤੇ ਕੋਈ ਪੇਸ਼ ਨਹੀਂ ਕਰ ਸਕੇ ਜੀ ਸਰ ਪਰ ਮੀਠਾ ਪੁਲਿਸ ਸ਼ਿਟੀ ਜਿਹੜੇ ਹਾਲਾਤ ਸੀਗੇ ਕਿ ਨੂੰ ਸਾਰੇ ਸ਼ੀਸ਼ੇ ਟੁੱਟੇ ਪਏ ਏਟੂ ਜੱਟੀ ਜੀ ਟੁੱਟੇ ਕਹਿੰਦੇ ਇਹ ਜਿਹੜੇ ਉੱਥੇ ਲੋਕ ਰਹਿੰਦੇ ਕਹਿੰਦੇ ਇੱਥੇ ਬੜਾ ਗੰਦ ਹੁੰਦਾ ਸੀਗਾ ਪਰ ਉਸਤੇ ਸਫਾਈ ਕਰਦੇ ਥਾਰੇ ਦੇ ਦੇਖੋ ਇਹ ਤਾਂ ਇਹ ਤੁਸੀਂ ਕਹਿ ਰਹੇ ਹੋ ਲੋਕਾਂ ਦੇ ਕਹਿਣ ਤੁਸੀਂ ਵੀ ਥਾਣੇ ਆਉਣੇ ਜਾਂਦੇ ਹੋ ਐਡੀ ਵੀ ਗੱਲ ਨਹੀਂ ਲੋਕਾਂ ਦੇ ਕਹਿਣ ਦੇ ਮਤਲਬ ਤੁਸੀਂ ਕਹਿ ਰਹੇ ਹੋ ਕਿ ਥਾਣਿਆਂ ਦੇ ਵਿੱਚ ਸਫਾਈ ਹੀ ਹੁੰਦੀ ਆ ਦੇਲੀ ਸਾਡੇ ਸਵੀਪਰ ਸਫਾਈ ਕਰਦੇ ਆ ਬਾਕੀ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਇਸ ਸਬੰਧੀ ਜਿਹੜਾ ਹੈਗਾ ਪਹਿਲਾਂ ਡੀਐਸਪੀ ਸਾਹਿਬ ਵਰਸ਼ਨ ਦੇ ਚੁੱਕੇ ਆ ਔਰ ਕੱਲ ਵੀ ਮੈਂ ਵਰਸ਼ਨ ਦੇ ਚੁੱਕਾ ਬਾਕੀ ਜਿਹੜਾ ਜਿਹੜੀ ਬਲਾਸ ਜਿਹੜੀ ਬਲਾਸ ਦੀ ਤੁਸੀਂ ਗੱਲ ਕਰਦੇ ਹੋ ਉਹ ਬਲਾਸ ਦੇ ਵਿੱਚ ਜਿਹੜੀ ਕੱਲ ਵੀ ਅਸੀਂ ਇਸ ਚੀਜ਼ ਬਾਰੇ ਦੱਸਿਆ ਹੈਗਾ ਵੀ ਉਹ ਸਾਊਂਡ ਜਿਹੜੀ ਹੈਗੀ ਆ ਉਹ ਬੱਸ ਸਟੈਂਡ ਵੀ ਲੱਗੇ ਪੈਂਦਾ ਪਬਲਿਕ ਪਲੇਸ ਹੈਗੀ ਆ ਕਿੱਥੋਂ ਸਾਊਂਡ ਆਈ ਕੀ ਹੋਇਆ ਕੀ ਨਹੀਂ ਹੋਇਆ ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਉਹ ਥੋਰੋਲੀ ਅਸੀਂ ਕਰ ਰਹੇ ਹਾਂ ਤੁਸੀਂ ਇਹ ਕਹਿ ਰਹੇ ਕਿ ਥਾਣੇ ਦੇ ਵਿੱਚ ਕੋਈ ਟੈਰੇਰ ਅਟੈਕ ਨਹੀਂ ਹੋਇਆ ਨਹੀਂ ਜੀ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਥੈਂਕ ਯੂ ਜੀ